ਸਤਿ ਸ਼੍ਰੀ ਅਕਾਲ ਪਤ ਸਾਹਿਬ ਅੰਤਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਲਤਮਸਤਕ ਹੋ ਕੇ ਜੋ ਸਿੰਘ ਸ਼ੈਬਾਨਾ ਵੱਲੋਂ ਸੇਵਾ ਲੱਗੀ ਆ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਹ ਸੇਵਾ ਅਸੀਂ ਸਾਰਿਆਂ ਨੇ ਉਹਦੀ ਸ਼ੁਰੂਆਤ ਆਰੰਭ ਕੀਤੀ ਆ ਸੇਵਾ ਕਰਨ ਦਾ ਮੌਕਾ ਮਿਲਿਆ ਦਾਸ ਤਸਹੂਸ ਕਰਦਾ ਕਿ ਵੇਖੋ ਜੀ ਦੁਨੀਆ ਦੁਨਿਆਦਾਰੀ ਜੀਵ ਆ ਭੁੱਲਣ ਹਾਰ ਆ ਕਲਿਉ ਭੀਜਿਓ ਸਾਡੇ ਤੋਂ ਪਰਫੈਕਟ ਤਾਂ ਹੈ ਨਹੀਂ ਜੀ ਸਾਡੇ ਤੋਂ ਜ਼ਿੰਦਗੀ 'ਚ ਕੰਮ ਕਰਦੇ ਆ ਵਿਚਰਦੇ ਆ ਇਨੀ ਕਹਿ ਕੇ ਨਾ ਪੁੱਲਾ ਹੋ ਜਾਂਦੇ ਕੋਸੀਂ ਗੁਰੂ ਸਾਹਿਬ ਬਖਸ਼ੰਦ ਨੇ ਤੇ ਅਸੀਂ ਤਾਂ ਖਿੰਖਿਨ ਭੁੱਲਣ ਹਾਰ ਔਰ ਗੁਰੂ ਘਰ ਦਾ ਗੋਲਾ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਦਾਸ ਇਹ ਮਹਿਸੂਸ ਕਰਦਾ ਹੈ ਕਿ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਗੁਰੂ ਸਾਹਿਬ ਦੇ ਕਰੂ ਅਰਸਦਾ ਸੱਚੇ ਦਿਲੋਂ ਮਨਤ ਮस्तक ਹੁੰਦਾ ਟੈ ਪੈਂਦਾ ਹੈ ਤੇ ਗੁਰੂ ਸਾਹਿਬ ਕਿਰਪਾ ਵੀ ਕਰ ਅਸੀਂ ਤਾਂ ਬਾਰ ਬਾਰ ਮੈਂ ਤੁਹਾਨੂੰ ਕਹਿੰਦਾ ਜੀ ਇੱਕ ਵਾਰ ਹੀ ਨਹੀਂ ਲਗਾਤਾਰੀ ਮੇਰੀ ਦਾਸ ਦੀ ਇਹ ਇਰਦਾਸ ਰਹੂਗੀ ਕਿ ਅਸੀਂ ਭੁੱਲ ਨਾ ਹਾਰ ਔਰ ਗੁਰੂ ਸਾਹਿਬ ਸਮਤ ਬਕਸ਼ਣ ਔਰ ਗੁਰੂ ਸਾਹਿਬ ਬਖਸ਼ਿੰਦੇ ਨੇ ਔਰ ਗੁਰੂ ਦੇ ਚਰਨਾਂ 'ਚ ਉਹ ਸਵੇਰ ਨਾਲ ਲੈ ਕੇ ਸਮਤ ਲੈ ਕੇ ਗੁਰੂ ਦੇ ਚਰਨ ਪਰਸ ਕੇ ਗੁਰੂ ਦੀ ਧੂੜ ਮस्तक ਲਾ ਕੇ ਚਰਨਾਂ ਦੀ ਦਾਸ ਆਪ ਦਾ ਜਿੰਦਗੀ ਬਤੀਤ ਕਰਨਾ ਚਾਹੁੰਦਾ ਕਿਉਂਕਿ ਇਹ ਸਿਆਸੀ ਨਾ ਸਿਆਸੀ ਵਨ ਪਾਰਟ ਮੇਨ ਮਕਸਦ ਹੈ ਲੋਕ ਸੁਖੀ ਹੈ ਪਰ ਲੋਕ ਸੁਖੀ ਇਸ ਲਈ ਉਹ ਸੋਚ ਨਾਲ ਗੁਰੂ ਕਿਰਪਾ ਕਰਦਨ ਇੱਕ ਜੀਵਨ ਔਖਾ ਸੋਖਾ ਲੰਘ ਜਬੇ ਗੁਰੂ ਦੇ ਨਾਲ ਗੁਰੂ ਬਖਸ਼ ਸਿੰਘ ਸਾਹਿਬ ਜੋਮੀ ਖੜੀਏ ਦੀ ਪ੍ਰਿੰਸ ਦਿੱਤੀ ਲਈ ਦੇਖਣਾ ਵੀ ਦੇਖਦਾ ਜੇਰਾ ਪਲਾਨ ਹੋਊਗਾ ਚਲੋ ਅੱਜ ਨਾ ਜਿੰਨਾ ਚਿਰ ਤਾਂ ਸੇਵਾ ਚੱਲਦੀ ਐ ਉਸ ਵਿੱਚ ਉੱਤੇ ਤੱਕ ਹਲੇ ਕੋਈ ਗੱਲ ਵੀ ਫਾਇਦਾ ਨਹੀਂ ਕਿੰਨੀ ਕਰਨ ਦਾ ਸਿੰਘ ਸਾਹਿਬ ਦੇ ਆਦੇਸ਼ ਨੇ ਸਤਿਵਚਨ ਔਰ ਸ੍ਰੀ ਅਕਾਲੀ ਜਲ ਤਗੜਾ ਹੋਵੇ ਰੀਜਨਲ ਪਾਰਟੀ ਤਗੜੀ ਹੋਵੇ ਪੰਜਾਬ ਦੇ ਲੋਕਾਂ ਦੀ ਆਵਾਜ਼ ਤਗੜੀ ਹੋਵੇ ਭਾਈ ਚਾਰੇ ਸਾਂਝ ਬਾਰਡਰ ਸਟੇਟ ਅਮਨ ਸ਼ਾਂਤੀ ਕਾਨੂੰਨ ਬਹਾਲ ਰਵੇ ਔਰ ਕੇਂਦਰ ਕੇ ਬੇਕੀਆ ਨੈਸ਼ਨਲ ਪਾਰਟੀਆਂ ਦਿੱਲੀ 'ਚ ਬਹਿ ਕੇ ਉਹ ਇਹ ਜੀ ਸਾਜ਼ਿਸ਼ ਨਾ ਕੋਈ ਰਚਣ ਜਿਹਦੇ ਨਾਲ ਸੂਬੇ ਦੀ ਆਵਾਜ਼ ਆ ਰੀਜIONAL ਪਾਰਟੀ ਕਮਜ਼ੋਰ ਹੋਵੇ ਇਸ ਲਈ ਸਾਰਿਆਂ ਨੂੰ ਸਿਰ ਜੋੜ ਕੇ ਆਪਣੇ ਗਿਲੇ ਸ਼ਿਕਵੇ ਵੈਰ ਵਿਰੋਧ ਪਲਾਟੇ ਸ਼ੁਡ ਵਰਕ ਫॉर ਦ ਪੀਪਲ ਆਫ ਪੰਜਾਬ ਪੰਜਾਬ ਦੇ ਲੋਕਾਂ ਲਈ ਕੰਮ ਕਰੇ ਥੈਂਕ ਯੂ